ਤੋਲਾ ਵਿਚਰਪੁਰ ਜੀ ਜੀ ਜੀਮ ਸਾਹਿਬ ਫਿਰ ਅੱਜ ਪਰਿਵਾਰ ਨੂੰ ਨਹੀਂ ਨਹੀਂ ਕੋਈ ਟਕਰਾ ਨਹੀਂ ਹੋ ਰਿਹਾ ਬੜੀ ਬਹੁਤ ਸਰਗਰਮ ਇਹਨਾਂ ਕਬਾਬ ਉਹ ਪਰਵਦੀ ਮੰਦਪਾਗੀ ਦਾ ਨਾਂ ਜਿਹੜੀ ਸਮਾਣਾ ਵਾਸੀਆਂ ਹੁਣ ਚੱਲੇ ਨੇ ਪਈ ਸਾਰੇ ਵਾਸੀਆਂ ਨੂੰ ਬਹੁਤ ਇਕੱਲੇ ਸੱਤ ਪਰਿਵਾਰ ਜੀ ਕਿ ਬੱਚੇ ਸਾਰੇ ਸਾਂਝੇ ਹੁੰਦੇ ਆ ਛੋਟੇ ਛੋਟੇ ਫੁੱਲਾ ਮਰ ਕੇ ਬੱਚੇ ਸਕੂਲ ਤੋਂ ੜਕੇ ਦਾ ਆਪਸ ਆ ਰਹੇ ਸੀ ਤਾਂ ਉਹਨਾਂ ਨੂੰ ਕੱਢੀ ਗਾ ਸਿਦੈਂਟ ਜੀ ਜੀ ਜਿੰਨੇ ਟੈਂਟ ਸੱਤ ਬਚੈਂਦੀ ਨੂੰ ਸਿੰਘ ਜੀ ਬੋਲੀ ਬੜੀ ਨੂੰ ਪਰ ਤਾਂ ਨਾ ਕੋੜਾ ਨਹੀਂ ਚੱਲਦੀ ਚੱਪੀ ਜੀ ਕੁਝ ਪਰਵਾਰਾਂ ਵੱਲੋਂ ਅੱਜ ਮੈਂ ਰੇਟੇਲ ਨਗਰ ਜੀ ਕੁਝ ਇਨਸਾਫ ਦੀ ਮੰਗ ਹੈ ਦੇਖੋ ਬਚਨ ਦਾ ਭਾਅ ਤੁਸੀਂ ਅੰਦਰ ਭਾਰਕ ਇਹ ਕਿ ਇਹਨਾਂ ਦੇ ਨਾਲ ਖੜੀ ਹੈ ਇਹਨਾਂ ਨੂੰ ਕਿ ਹਾਲਾਤਾਂ ਦੀ ਸਰਕਾਰ ਕਹਿੰਦੀ ਹੈ ਕਿ ਕਿਸੀਆਂ ਬੰਦਨਾਂ ਤੋਂ ਪੁਤਨੀਆ ਹੋ ਗਈਆਂ ਕੁਝ ਬੰਦਨਾਂ ਹੱਥੇ ਲੱਗ ਗਈਆਂ ਦੋ ਕੁ ਮੰਦਨ ਸਰ ਉਹ ਜੋ ਇਹਨਾਂ ਨੇ ਮੰਗਿਆ ਕੀਤਾ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰਲੀ ਕੀਤੇ ਨਾ FIR ਨਹੀਂ ਕੀਤੀ ਉਹਨਾਂ ਦੀ ਮੌਕੇ ਦੀ ਉਦਸਤਾ ਜਿਹੜੇ ਜਿਹੜੇ ਪੁਲਿਸ ਸਰਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਹੋ ਜਾ ਬਤਨ ਨਹੀਂ ਕਿ ਪਰਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂਕਰਤਾ ਉਹ ਕਰਤਾ ਉਸ ਕਿਸਮ ਦਾ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਕਿ ਜਿਹੜੇ ਟਿਪਰ ਵਾਲੇ ਸੀਗੇ ਸੱਚੇ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌ ਟਿਪਰ ਨੇ ਜਿਸ ਸਮਾਨ ਦੇਸ਼ਤੀ ਲਾਂਗੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਤ ਨੇ ਇਲੈਗਲ ਜਿਹੜੇ ਟਿਪਰ ਚੱਲਦੇ ਨੇ ਓਵਰਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਪ੍ਰਮਾਣਿਤ ਸੀਗਾ 15 ਸਾਲ ਦਾ ਚਾਕ ਸੀ ਜਿਸ ਦੀ ਕੋਈ ਮਰਜਰੀ ਨਹੀਂ ਲਾਇਸੈਂਸ ਜਦ ਕਿ ਟ੍ਰੱਕਰ ਵਾਸਤੇ ਹੈਵੀ ਦਾ ਲਾਇਸੈਂਸ ਚ ਸੀ ਕਿਨੇ ਇਹ ਅਲਤੀ ਕੀਤੀ ਜਾਂ ਕਲੀਅਰ ਕੀਤੀ ਦਿਨਾਂ ਮੇਰੀ ਮੁਖ ਤੱਕ ਕੋਈ ਬਖਸ਼ਾ ਨਹੀਂ ਉਹਨੂੰ ਵੀ ਦਸਤਾਰ ਕਰਨ ਦੇ ਆਦਰ ਦੇਖ ਕੇ ਤੇ ਚਿੰਦਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚ ਆ ਇਹ ਇਸ ਸੜਕ ਨੂੰ ਸੜਕ ਕਿਉਂ ਮੇਰੇ ਖੁਦ ਮੇਰੇ ਪਿਤਾ ਜੀ ਭੰਦਰ ਸਕੂਲ ਚ ਪੜ੍ਹਾਉਂਦੇ ਸੀ। ਫਸਿਆਣੇ ਤੋਂ ਧਰਪਾਨਾ 1500 ਤੋਂ ਦੂਰ ਆ ਰਹੀ ਸੀ ਛੁੱਟੀ ਤੋਂ ਬਾਅਦ। ਤਾਂ ਉਹ ਸੜਕ ਕ੍ਰੋਸ ਕਰਕੇ ਦੂਜੀ ਪਾਸੇ ਜਾਣਾ ਸੀ। ਤਾਂ ਉਹ ਟਰੈਕਟਰ ਐਕਸੀਡੈਂਟ ਹੋ ਗਿਆ ਸੀ ਤੇ ਉਹਨਾਂ ਦੀ ਗਰੀਦ ਦੀ ਹੱਡੀ ਟੁੱਟ ਗਈ। ਦੋ ਮਹੀਨੇ ਉਹ ਕਿਸੇ ਤਰੀਕੇ ਨਾਲ ਤੁਰਨੋਂ ਹਾਬੇ ਸੀ। ਬਾਅਦ ਵਿੱਚ ਉਹ ਲਾਜ ਤਾਂ ਪਰਵਾਹਿਆ ਪਰ ਫਿਰ ਵੀ ਉਸ ਸੱਚ ਚੋਂ ਪਰਨਾ ਬਹੁਤ ਆਉਂਦਾ। ਉਸ ਮੈਂ ਉਹਦੇ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪਨੇ ਵੀ ਇਸ ਦਾ ਨਹੀਂ ਉਹ ਫੋਰ ਲਾਈਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਬੀਸੀਐਮ ਨੂੰ ਕਰਦਾ ਤੇ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ ਐਸੀ ਦੀ ਕੋਈ ਕੰਮੀ ਨਹੀਂ ਸਕਦਾ ਪਾਤਰਾ ਟੱਕਰ ਤੇ ਅਸੀਂ ਆਨੇ ਨੂੰ ਤੇ ਹਸਪਤਾਲ ਜਿਹੜਾ ਕਮਿਟ ਕਰ ਰਹੇ ਹਾਂ ਪੁਨਾ ਜੇ ਹਸਪਤਾਲ ਅਪਰੀ ਦੰਦਾ ਸ਼ਹਿਰ ਕੁਛ ਬੱਚੇ ਨੇ ਜਨਨਾ ਪਾਚ ਕੇ ਸੰਭਿਲੂ ਨਾ ਹਨ 13 ਤਰੀਕ ਨੂੰ ਅਸੀਂ ਉਹ ਐਂਬੂਲੈਂਸਾਂ ਦੇਣੀਆਂ ਨੇ ਜੀ ਉਹਦੇ ਚ 7 ਐਂਬੂਲੈਂਸ ਜਿਹੜੀਆਂ ਇਹਨਾਂ 7 ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਨੇ ਚਿਲਡਰਨ ਮੈਮੋਰੀਅਲ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ ਤੇ ਅਸੀਂ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਨ ਨੂੰ ਕਰੀ ਕਰਾਣੀ ਕਰਾ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਪ੍ਰੈਸਟ ਬਣਾਉਣ ਦੇ ਤਾਂ ਕਿ ਜੋ ਆਪਣੇ ਬੱਚੇ ਚਲੇ ਗਏ ਹੋਰਾਂ ਦੇ ਬੱਚੇ ਪੜ੍ਹਾਈ ਬਖੂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜਾਈ ਤੋਂ ਰਹਿ ਜਾਣ ਕਿ ਮੈਂ ਪਰਮੀ ਸਕੈਂਦ ਨੂੰ ਜਿਹੜੇ ਬੱਸ ਦੀ ਬਲੀ ਇਸ ਸਮਾਣੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਨੂੰ ਸਕੂਲ ਆਫ ਐਮਿਨਸ ਸਰ ਬਣਾ ਰਹੇ ਹਾਂ ਜੋ ਉੱਥੇ 15-20 ਬੱਸਾਂ ਤੋਂ ਪੈਸੇ ਵੀ ਮਿਲਣਗੇ ਪਰ ਜਿਹੜਾ ਇੱਕ ਟਰਸਟ ਬਣਾਉਣਗੇ ਜਿਹਦੇ ਮਾਮਲੇ ਉਹਦੇ ਵਿੱਚ ਵੀ ਸਰਕਾਰ ਆ ਸੀਐਮ ਸਾਹਿਬ ਕਈ ਕਾਫੀ ਥਾਤੇ ਪੂਰੇ ਪੰਜਾਬ ਦੇ ਵਿੱਚ ਟਿਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਕੋਈ ਪੋਲੀਸੀ ਬਣਾਉਣ ਜਾ ਰਹੇ ਹੋ ਕੋਈ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਕਿ ਜਾਂ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸੰਬੰਧ ਇਹ ਇੱਥੋਂ ਚੱਲ ওভারਲੋਡਡ ਚੱਲਦੇ ਮੋਸਟ ਨੇ ਹੈਨਾ ਤੇ ਮਾਈਮੀ ਮੁੰਡਲ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਇਹਨਾਂ ਬੱਚਿਆਂ ਨੂੰ ਕਰਨੀ ਕਰਕੇ ਕੋਈ ਬੜਾ ਨੈਕਸਸ ਹੀ ਪੜੇਗਾ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਏਗੀ ਸਰ ਕਿਉਂਕਿ ਬੱਸਾਂ ਦੇ ਵਿੱਚ ਹਲੇ ਵੀ ਦੇਖਿਆ ਜਾਂਦਾ ਸੀ ਜਦੋਂ ਸਕੂਲ ਚੱਲਦੇ ਨੇ ਤਾਂ ਪਹਿਲਾਂ ਤੋਂ ਹੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਇਹ ਨਹੀਂ ਕਰਨਾ ਨਾ ਨਾ ਦੇਖੋ ਛੇਵੀਂ ਸਪਟਾਹੀਆਂ ਨੇ ਬੱਚੇ ਕੁਝ ਸੀਗੇ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਟੈਰੀ ਬਾਰੇ ਮਾਪਿਆਂ ਨਾਲ ਗੱਲਾਂ ਕਰਨ ਲੱਗੀ ਸੀ ਕਿ ਆਈਐਸ ਕਿਵੇਂ ਬਣਦੇ ਆਈ ਪੈਸਾ ਨਹੀਂ ਇੰਟੈਲੀਜੈਂਟ ਬੱਚੇ ਸੁਪਨੇ ਆ ਕੇ ਪੂਰੇ ਕਰਨੇ ਸੀ ਉਹਨਾਂ ਦੇ ਮਾਪਿਆਂ ਦੇ ਪਰ ਪ੍ਰਬਾਪਨ ਦੇ ਦੌਰ ਮੈਂ ਸੀਐਮ ਸਾਹਿਬ ਵਿਦਾਇਕਾਂ ਦਾ ਵੀ ਰੋਲ ਵਿਦਾਇਕਾਂ ਦਾ ਵੀ ਰੋਲ ਦੱਸ ਰਹੇ ਨਹੀਂ ਜੀ ਟਿੱਪਰ ਦੇ ਵਿੱਚ ਕਿ ਵਿਦਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਟਿੱਪਰਾਂ ਵਿਦਾਇਕਾਂ ਨਾਲ ਕੋਈ ਵਿਦਾਇਕਾਂ ਦਾ ਵੀ ਰੋਲ ਰਿਹਾ ਜੀ ਟਿੱਪਰਾਂ ਜਿਹਦਾ ਜੀਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪੰਚੀ ਦਾ ਕੋਈ ਵਧਾਏ ਕੇ ਚਾਹੇ ਕੋਈ ਸਾਡੀ ਪਾਰਟੀ ਦਾ ਆਦੇਦਾ ਕੋਈ ਨਹੀਂ ਬਖਸ਼ਾ ਜੀਨੇ ਜੇ ਕੋਈ ਤੇ ਪੁਰਾਣੇ ਮਾਮਲੇ ਵਿੱਚ ਜਾ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਦੀਤ ਕਰਨੀ ਫਰਦੋ ਤੇ ਕੋਈ ਨਹੀਂ ਕਰ ਸਕਦਾ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਤੇ ਜਿਹੜੀਆਂ ਅੱਗੇ ਦੇਖੋ ਅੱਗੇ ਵਿੱਚ ਕਰਨਾ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਐਸਐਡੀ ਪਰਮਾਦਰਮ ਦੇ ਲੋਕ ਪਰ ਜਦੋਂ ਫੇਵਰ ਕੀ ਹੈ ਕਿ ਜੈਂਸ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਮਾਈਂਡ ਇਹ ਤੋਂ ਡਾਈ ਬਟ ਲੇਡੀਜ਼ ਕਰੇ ਬਟੇ ਮਿੱਟੀਆਂ ਜੰਨਮਲ ਦੇਖਦੇ ਡਿਪਰੈਸ਼ਨ ਚ ਚਲੇ ਗਏ। ਹੂੰ। ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਹੜੀ ਕਿਵੇਂ ਟ੍ਰਸਟ ਹੈ। ਟ੍ਰਸਟ ਵੀ ਦੇ ਵਿੱਚ ਇੱਕ ਉਹਦੀ ਹਿੱਸਾ ਹੈ। ਉਹ ਕੰਮ ਕਰਨ ਸਰਕਾਰ ਉਹਦੀ ਹੈਲਪ ਕਰਉਂਦੀ ਉਹ ਬੱਚੇ ਹੋਰ ਬੱਚਾ ਚੋਂ ਆਪੀ ਆਪਦੀ ਖੁਸ਼ੀ ਦੇ। ਦਰਨਾ ਖਤਮ ਕਰ ਰਿਹਾ ਜੀ ਪਰਿਵਾਰ। ਹਾਂ ਜੀ ਦਿਨ ਪਰਿਵਾਰ ਨਹੀਂ। ਧੰਨਵਾਦ ਵੀ ਕਰਦਾ ਸਾਰੇ ਪਰਿਵਾਰ ਦਾ। ਉਹਨੇ ਮੈਨੂੰ ਕਿਹਾ ਕਿ ਦਰਨਾ ਖਤਮ ਕਰ ਰਿਹਾ। ਔਰ ਮੈਂ ਨਾਲ ਕਰਦਾ। ਔਰ ਸੱਤਕ ਐਂਬੂਲੈਂਸ ਪੈਟਰੀ ਨੂੰ ਜਾਈ ਸਪੂਲ ਆਫ ਐਂਬੂਲੈਂਸ ਬਣ ਗਿਆ ਹਸਪਤਾਲ ਨੂੰ ਜਿਹੜਾ ਉਹ ਅਫਰਡ ਕਰ ਰਹੇ ਨਾਲ ਇੱਕ ਪਾਰਕ ਐ ਚਿਲਡਰਨ ਮੈਮੋਰੀ ਪਾਰਕ ਨਮਕ ਤੇ ਕੋਰ ਲਾਈਨ ਅਪ ਆਉਂ ਕਰ ਰਹੇ ਸੜਕ ਤੇ ਮਾਈਨੀਆਂ ਦੀਆਂ ਟਿੱਪੜਾਂ ਦੀ ਇਹਦੀ ਸੁੱਚ ਪਧਰੀ ਜਾਂ ਚੋਗੀ ਹੋ ਸਦਾ ਉਹਨਾਂ ਬੱਚਿਆਂ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਉਸੇ ਹੋਰ ਦੀ ਜਾਨ ਠੀਕ ਹੈ